ਮੈਂ ਇੱਥੇ ਹੀ 25 ਸਾਲ ਪਹਿਲੇ ਇੱਥੇ ਹੀ ਵਿਆਹ ਕੇ ਆਈ ਹਾਂ, ਐਕਸ ਬਲਾਕ 'ਚ ਹੀ ਰਹੀ ਹਾਂ ਮੈਂ ਇੱਥੇ ਹੀ। ਤੇ ਇੱਥੇ ਸਭ ਦੇ ਲੋਕਾਂ ਨੇ ਅੱਜ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਸਭ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਵੱਧ ਚੜ੍ਹ ਕੇ ਸਭ ਨੇ ਕਿਹਾ ਹੈ ਕਿ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਸਾਰੇ ਲੋਕ ਆਮ ਆਦਮੀ ਪਾਰਟੀ ਤੋਂ ਹੀ ਬਹੁਤ ਖੁਸ਼ ਹੈ ਕਿਉਂਕਿ ਉਹਨਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ। 600 ਵਾਟ ਥੋੜ੍ਹੇ ਨਹੀਂ ਹੁੰਦੇ, ਹਰ ਕਿਸੇ ਦਾ ਬਿਜਲੀ ਦਾ ਬਿੱਲ ਮਾਫ ਹੋ ਰਿਹਾ ਤੇ ਜਿਹੜੇ ਪੈਸੇ ਬਚ ਰਹੇ ਹੈ ਉਹ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਹੋ ਰਹੇ ਹੈ। ਜੇ ਸਾਡੇ ਅੱਜ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ, ਤਾਂ ਕੱਲ੍ਹ ਇਹਨਾਂ ਦੀ ਹੀ ਤਰੱਕੀ ਹੋਣੀ ਹੈ।
ਇਹ ਜਿਹੜਾ ਹੁੰਗਾਰਾ ਵਾ ਵੋਟਾਂ ਦੇ ਵਿੱਚ ਤਬਦੀਲ ਹੋਏਗਾ ਕਿ ਤੇ ਤੁਹਾਡੇ ਹੱਕ ਦੇ ਵਿੱਚ ਇਹ ਵੋਟ ਵੀ ਪਾਣਗੇ?
ਹਾਂਜੀ, ਸਾਨੂੰ ਤਾਂ ਇਹੀ ਲੱਗਦਾ ਹੈ ਕਿ ਸਭ ਸਾਡੇ ਨਾਲ ਹੈ ਤੇ ਸਾਨੂੰ ਜ਼ਰੂਰ ਜਿੱਤ ਪ੍ਰਾਪਤ ਹੋਏਗੀ ਤੇ ਅਸੀਂ ਪਾਰਟੀ ਦੀ ਝੋਲੀ 'ਚ ਆਪਣੀ ਜਿੱਤ, ਆਪਣਾ ਵਾਰਡ ਪਾਵਾਂਗੇ।
ਚਲੋ ਵੋਟ ਆ ਗਈਆਂ ਤੇ ਵੋਟ ਮੰਗਣ ਜ਼ਰੂਰ ਆਏ। ਇਹ ਮੇਰਾ ਆਪਣਾ ਘਰ ਹੈ। ਅਸੀਂ 86 7 ਚ ਜਦੋਂ ਆਏ ਆ, ਇੱਥੇ ਹੀ ਅਸੀਂ ਪਹਿਲਾਂ ਆਏ ਆ। ਐਕਸ ਬਲਾਕ ਦੇ ਵਿੱਚ ਸਾਹਮਣੇ ਗਲੀ 'ਚ ਹੀ ਘਰ ਸੀਗਾ। ਉਸ ਤੋਂ ਬਾਅਦ ਮੇਰਾ ਵਿਆਹ ਵੀ ਇੱਥੇ ਹੀ ਹੋਇਆ, ਮੇਰੀ ਪਹਿਲੀ ਬੇਟੀ ਵੀ ਇੱਥੇ ਹੀ ਹੋਈ ਹੈ। ਉਸ ਤੋਂ ਬਾਅਦ ਅਸੀਂ ਸ਼ਿਫਟ ਹੋ ਕੇ ਸੀ ਬਲਾਕ 'ਚ ਗਏ ਹਾਂ, ਕਿਉਂਕਿ ਰਿਸ਼ੀ ਨਗਰ ਤੋਂ ਜਾਣ ਦਾ ਦਿਲ ਹੀ ਨਹੀਂ ਕੀਤਾ, ਕਿਉਂਕਿ ਇਹਨਾਂ ਦਾ ਪਿਆਰ ਜਿਹੜਾ ਹੈ ਨਾ, ਉਹ ਫੈਮਿਲੀ ਇੱਕ ਐਸੀ ਹੈ ਸਾਡੀ ਵੀ ਇਹ ਸਿਰਫ ਇੱਕ, ਮਤਲਬ ਜੇ ਕੋਈ ਕਵੇ ਨਾ ਵੀ ਕਿਤੇ 500 ਗਜ ਦੀ ਕੋਠੀ ਸਰਾਭਾ ਨਗਰ ਮਿਲਦੀ ਹੈ ਤੇ ਸਾਨੂੰ ਰਿਸ਼ੀ ਨਗਰ ਹੀ ਜਿਹੜਾ ਹੈ ਨਾ ਉਹ ਚਾਹੀਦਾ। ਇਹ ਮੇਰੇ ਸੁੱਖ ਦੁੱਖ 'ਚ ਖੜੇ ਹਮੇਸ਼ਾ, ਮੈਂ ਇਹਨਾਂ ਦੇ ਸੁੱਖ ਦੁੱਖ 'ਚ ਖੜਾ।
ਨਿਗਮ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਜਿਹੜਾ ਵਾ ਪੂਰੀ ਤਰ੍ਹਾਂ ਭਖ ਚੁੱਕਾ ਹੈ ਤੇ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਲੁਧਿਆਣਾ ਦੇ ਵਾਰਡ ਨੰਬਰ 64 ਦੀਆਂ, ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਇੰਦੂ ਸ਼ਾਹ ਵੱਲੋਂ ਲਗਾਤਾਰ ਡੋਰ ਟੂ ਡੋਰ ਅਤੇ ਨੁੱਕੜ ਮੀਟਿੰਗਾਂ ਕਰਕੇ ਜੋ ਵੋਟਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਵੀ ਹੁੰਗਾਰਾ ਮਿਲ ਰਿਹਾ ਵਾ ਤੇ ਗੱਲਬਾਤ ਕਰਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਵਾ ਨੋਮੀਨੇਸ਼ਨ ਤੋਂ ਬਾਅਦ ਹੁਣ ਪ੍ਰਚਾਰ ਦੇ ਵਿੱਚ ਲਗਾਤਾਰ ਡਟੇ ਹੋਏ ਹੋ। ਅੱਜ ਕਿਹੜੀ ਜਗ੍ਹਾ ਤੇ ਜਿਹੜੀ ਹੈ ਮੀਟਿੰਗ ਰੱਖੀ ਗਈ ਸੀ?
ਹਾਂਜੀ, ਅੱਜ ਐਕਸ ਬਲਾਕ ਦੇ ਵਿੱਚ ਮੀਟਿੰਗ ਰੱਖੀ ਗਈ ਸੀ। ਮੈਂ ਇੱਥੇ ਹੀ 25 ਸਾਲ ਪਹਿਲੇ ਇੱਥੇ ਹੀ ਵਿਆਹ ਕੇ ਆਈ ਹਾਂ, ਐਕਸ ਬਲਾਕ 'ਚ ਹੀ ਰਹੀ ਹਾਂ ਮੈਂ ਇੱਥੇ ਹੀ। ਤੇ ਇੱਥੇ ਸਭ ਦੇ ਲੋਕਾਂ ਨੇ ਅੱਜ ਤੁਸੀਂ ਦੇਖਿਆ ਹੀ ਹੋਣਾ ਹੈ ਕਿ ਸਭ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਵੱਧ ਚੜ੍ਹ ਕੇ ਸਭ ਨੇ ਕਿਹਾ ਹੈ ਕਿ ਅਸੀਂ ਤੁਹਾਨੂੰ ਵੋਟਾਂ ਪਾਵਾਂਗੇ। ਸਾਰੇ ਲੋਕ ਆਮ ਆਦਮੀ ਪਾਰਟੀ ਤੋਂ ਹੀ ਬਹੁਤ ਖੁਸ਼ ਹੈ ਕਿਉਂਕਿ ਉਹਨਾਂ ਨੂੰ ਫ੍ਰੀ ਬਿਜਲੀ ਮਿਲ ਰਹੀ ਹੈ। 600 ਵਾਟ ਥੋੜ੍ਹੇ ਨਹੀਂ ਹੁੰਦੇ, ਹਰ ਕਿਸੇ ਦਾ ਬਿਜਲੀ ਦਾ ਬਿੱਲ ਮਾਫ ਹੋ ਰਿਹਾ ਤੇ ਜਿਹੜੇ ਪੈਸੇ ਬਚ ਰਹੇ ਹੈ ਉਹ ਬੱਚਿਆਂ ਦੀ ਐਜੂਕੇਸ਼ਨ ਤੇ ਖਰਚ ਹੋ ਰਹੇ ਹੈ। ਤੇ ਪਲੱਸ Aam Aadmi Party ਐਜੂਕੇਸ਼ਨ ਵੱਲ ਵੀ ਜ਼ੋਰ ਦੇ ਰਹੀ ਹੈ। ਜਿਹੜੇ ਸਰਕਾਰੀ ਸਕੂਲ ਹੈ ਉਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਤੇ ਉੱਥੇ ਉਹਨਾਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਾ ਰਿਹਾ। ਜੇ ਸਾਡੇ ਅੱਜ ਬੱਚੇ ਪੜ੍ਹ ਲਿਖ ਜਾਣਗੇ, ਕੁਝ ਬਣ ਜਾਣਗੇ, ਤਾਂ ਕੱਲ੍ਹ ਇਹਨਾਂ ਦੀ ਹੀ ਤਰੱਕੀ ਹੋਣੀ ਹੈ। ਤੇ ਮੈਂ ਉਮੀਦ ਸਭ ਨੂੰ ਕੀਤੀ ਹੈ ਕਿ ਸਾਨੂੰ ਵੋਟ ਪਾ ਕੇ ਸਾਨੂੰ ਤਾਕਤਵਰ ਬਣਾਓ ਤਾਂ ਕਿ ਅਸੀਂ ਜਿਹੜੇ ਸਾਡੇ ਆਪਣੇ ਏਰੀਆ ਦੀ ਹੋਰ ਪ੍ਰੋਬਲਮਸ ਹੈ ਤੇ ਆਪਣੀ ਐਜੂਕੇਸ਼ਨ ਵੱਲ ਅਸੀਂ ਹੋਰ ਧਿਆਨ ਦੇ ਸਕੀਏ ਤੇ ਉਹਨਾਂ ਦੀ ਪ੍ਰੋਬਲਮਸ ਨੂੰ ਅੱਗੇ ਪਹੁੰਚਾ ਸਕੀਏ।
ਲੱਗਦਾ ਕਿ ਲੋਕ ਜਿਸ ਤਰ੍ਹਾਂ ਅੱਜ ਹੁੰਗਾਰਾ ਦੇ ਰਹੇ ਨੇ ਕਿ ਇਹ ਜਿਹੜਾ ਹੁੰਗਾਰਾ ਵਾ ਵੋਟਾਂ ਦੇ ਵਿੱਚ ਤਬਦੀਲ ਹੋਏਗਾ ਕਿ ਤੇ ਤੁਹਾਡੇ ਹੱਕ ਦੇ ਵਿੱਚ ਇਹ ਵੋਟ ਵੀ ਪਾਣਗੇ?
ਹਾਂਜੀ, ਸਾਨੂੰ ਤਾਂ ਇਹੀ ਲੱਗਦਾ ਹੈ ਕਿ ਸਭ ਸਾਡੇ ਨਾਲ ਹੈ ਤੇ ਸਾਨੂੰ ਜ਼ਰੂਰ ਜਿੱਤ ਪ੍ਰਾਪਤ ਹੋਏਗੀ ਤੇ ਅਸੀਂ ਪਾਰਟੀ ਦੀ ਝੋਲੀ 'ਚ ਆਪਣੀ ਜਿੱਤ, ਆਪਣਾ ਵਾਰਡ ਪਾਵਾਂਗੇ ਤੇ ਜ਼ਰੂਰ ਕਾਮਯਾਬ ਹੋਵਾਂਗੇ।
ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਲਗਾਤਾਰ ਲੋਕ ਵੀ ਹੁੰਗਾਰਾ ਦਿੰਦੇ ਨਜ਼ਰ ਆ ਰਹੇ ਨੇ। ਮਨੀਸ਼ਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਵਰਕਿੰਗ ਕਰ ਰਹੇ ਸੀਗੇ Aam Aadmi ਪਾਰਟੀ ਦੀ ਸਰਕਾਰ ਦੇ ਵਿੱਚ, ਤਾਂ ਹੁਣ ਉਹ ਸਮਾਂ ਆ ਗਿਆ ਜਦੋਂ ਕਹਿੰਦੇ ਨੇ ਕਿ ਜਿਹੜਾ ਵਾ ਕੀਤਾ ਕੰਮ, ਜਿਹੜਾ ਵਾ ਜਿਹੜੀ ਮਿਹਨਤ ਕੀਤੀ ਆ, ਉਸ ਦਾ ਫਲ ਜਿਹੜਾ ਵਾ ਲੋਕਾਂ ਨੇ ਦੇਣਾ, 21 ਦਸੰਬਰ ਨੂੰ ਰਿਜ਼ਲਟ ਆਣਾ, ਕੀ ਉਮੀਦ ਹੈ?
ਪੂਰੀ ਉਮੀਦ ਹੈ ਜੀ। ਔਰ ਵੈਸੇ ਵੀ ਹੁਣ ਚਲੋ ਵੋਟ ਆ ਗਈ ਹੈ ਤੇ ਵੋਟ ਮੰਗਣ ਜ਼ਰੂਰ ਆਏ। ਇਹ ਮੇਰਾ ਆਪਣਾ ਘਰ ਹੈ। ਅਸੀਂ 86 7 ਚ ਜਦੋਂ ਆਏ ਆ, ਇੱਥੇ ਹੀ ਅਸੀਂ ਪਹਿਲਾਂ ਆਏ ਆ, ਐਕਸ ਬਲਾਕ ਦੇ ਵਿੱਚ ਸਾਹਮਣੇ ਗਲੀ 'ਚ ਹੀ ਘਰ ਸੀਗਾ। ਉਸ ਤੋਂ ਬਾਅਦ ਮੇਰਾ ਵਿਆਹ ਵੀ ਇੱਥੇ ਹੀ ਹੋਇਆ, ਮੇਰੀ ਪਹਿਲੀ ਬੇਟੀ ਵੀ ਇੱਥੇ ਹੀ ਹੋਈ ਹੈ। ਉਸ ਤੋਂ ਬਾਅਦ ਅਸੀਂ ਸ਼ਿਫਟ ਹੋ ਕੇ ਸੀ ਬਲਾਕ 'ਚ ਗਏ ਹਾਂ, ਕਿਉਂਕਿ ਰਿਸ਼ੀ ਨਗਰ ਤੋਂ ਜਾਣ ਦਾ ਦਿਲ ਹੀ ਨਹੀਂ ਕੀਤਾ, ਕਿਉਂਕਿ ਇਹਨਾਂ ਦਾ ਪਿਆਰ ਜਿਹੜਾ ਹੈ ਨਾ, ਉਹ ਫੈਮਿਲੀ ਇੱਕ ਐਸੀ ਹੈ ਸਾਡੀ ਵੀ ਇਹ ਸਿਰਫ ਇੱਕ ਮਤਲਬ ਜੇ ਕੋਈ ਕਵੇ ਨਾ ਵੀ ਕਿਤੇ 500 ਗਜ ਦੀ ਕੋਠੀ ਸਰਾਭਾ ਨਗਰ ਮਿਲਦੀ ਹੈ ਤੇ ਸਾਨੂੰ ਰਿਸ਼ੀ ਨਗਰ ਹੀ ਜਿਹੜਾ ਹੈ ਨਾ ਉਹ ਚਾਹੀਦਾ, ਕਿਉਂਕਿ ਇਹ ਮੇਰੇ ਸੁੱਖ ਦੁੱਖ 'ਚ ਖੜੇ ਹਮੇਸ਼ਾ, ਮੈਂ ਇਹਨਾਂ ਦੇ ਸੁੱਖ ਦੁੱਖ 'ਚ ਖੜਾ ਤੇ ਅੱਜ ਇਹ ਮੇਰੇ ਨਾਲ ਬਿਲਕੁਲ ਡਟ ਕੇ ਖੜੇ ਹੈ। ਕੋਈ ਮੈਨੂੰ ਕਿਸੇ ਤੇ ਸ਼ੱਕ ਨਹੀਂ ਹੈ। ਕੋਈ ਕਿਸੇ ਦੀ ਮੀਟਿੰਗ 'ਚ ਜਾਵੇ, ਕਿਸੇ ਨੂੰ ਘਰੇ ਬੁਲਾਵੇ, ਚਾਹ ਪਿਲਾਵੇ, ਬੋਰਡਾਂ 'ਚ ਜਾਵੇ, ਬੈਨਰਾਂ 'ਚ ਜਾਵੇ, ਫੋਟੋਆਂ ਕਰਾਵੇ, ਮੈਨੂੰ ਇਹ ਪਤਾ ਕਿ ਇਹ ਸਾਰੀ ਵੋਟ ਜਿਹੜੀ ਹੈ ਨਾ ਉਹ ਮੇਰੀ ਵਾਈਫ ਨੂੰ ਤੇ ਸਾਡੀ ਪਾਰਟੀ ਨੂੰ ਡੈਫੀਨਿਟਲੀ ਪਏਗੀ।
ਤਾਂ ਲੋਕਾਂ ਤੋਂ ਵੱਡੀਆਂ ਉਮੀਦਾਂ ਹੈ, ਗੱਲਬਾਤ ਕਰ ਲੈਂਦੇ ਆ। ਮਨੀਸ਼ ਸ਼ਾਹੀ ਕਹਿੰਦੇ ਕਿ ਇੱਥੇ ਹੀ ਜੰਮੇ ਪਲੇ ਆ, ਇੱਥੇ ਹੀ ਰਹੇ ਆ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ, ਠੀਕ ਹੈ ਜੀ। ਅਸੀਂ ਵੀ ਜਦੋਂ ਦੇ ਇੱਥੇ ਆਏ ਆ, ਸਾਨੂੰ ਵੀ 25 ਸਾਲ ਹੋ ਗਏ ਨੇ, ਤਾਂ ਦੇ ਸਾਡੇ ਨਾਲ ਸਾਡੇ ਪੜੋਸੀ ਨੇ ਬਿਲਕੁਲ, ਕਿ ਇਹਨਾਂ ਦੇ ਇੰਨਾ ਕਿ ਇਹਨਾਂ ਦੇ ਮੰਮੀ ਪਾਪਾ ਸਾਡੇ ਨਾਲ ਪਿਆਰ, ਸਾਡੀ ਸਾਰੀ ਮਹੱਲੇ ਵਿੱਚ ਉਹਨਾਂ ਦੀ ਇੰਨੀ ਕੁ ਰੁਤਬਾ ਬਣਿਆ ਹੋਇਆ ਸੀਗਾ ਕਿ ਜਿਹੜੇ ਅੱਜ ਇਹ ਸਭ ਦਿਖਾਈ ਦੇ ਰਿਹਾ ਹੈਗਾ ਸਭ ਨੂੰ।
ਕੱਲੇ ਮਹੱਲੇਦਾਰੀ ਹੈ ਕਿ ਕੋਈ ਕੰਮ ਵੀ ਕਰਵਾਏ ਇਹਨਾਂ ਨੇ ਕਿ ਕੰਮ?
ਬਿਲਕੁਲ ਕੰਮ ਕਰਾਏ, ਜੇ ਕੰਮ ਕਰਾਇਆ ਤਾਂ ਅਸੀਂ ਅੱਜ ਖੜੇ ਆ ਮੋਢੇ ਨਾਲ ਮੋਢਾ ਲਾ ਕੇ। ਅਸੀਂ ਨਵੇਂ ਨਹੀਂ ਜਾਣਦੇ, ਅਸੀਂ ਬੜੇ ਪੁਰਾਣੇ ਦੋਸਤਾਂ ਨਾਲ ਜਾਣਦੇ ਹਾਂ।
ਜਵਾਨ ਹੋਇਆ, ਇੱਥੇ ਹੀ ਪਲਿਆ, ਇੱਥੇ ਹੀ ਇਹ ਅੱਜ ਵਿਆਹ ਸ਼ਾਦੀ, ਇੱਥੇ ਹੀ ਇਹਦੇ ਬੱਚੇ, ਇਹ ਸਾਡੇ ਆਪਣੇ ਪਰਿਵਾਰ ਹੈ।
ਸਾਨੂੰ ਬਹੁਤ ਮਾਣ ਹੈ ਕਿ ਇਹਨਾਂ ਨੂੰ ਟਿਕਟ ਮਿਲੀ ਹੈ। ਇਹਨਾਂ ਦੀ ਜਿੱਤ ਹੈ ਨਾ ਜਿਹੜੀ, ਸਾਡੇ ਲਈ ਬਹੁਤ ਜ਼ਰੂਰੀ ਹੈ।
ਤਾਂ ਲੋਕ ਜਿਹੜੇ ਕਹਿੰਦੇ ਨੇ ਲੋਕਤੰਤਰ ਦੇ ਵਿੱਚ ਲੋਕ ਹੁੰਦੇ ਨੇ, ਵੋਟਰ ਹੁੰਦੇ ਨੇ, ਉਹ ਸੁਪਰੀਮ ਪਾਵਰ ਹੁੰਦੇ ਨੇ। ਲੋਕ ਜਿਹੜੇ ਨੇ ਉਮੀਦਵਾਰ ਦਾ ਸਮਰਥਨ ਕਰਦੇ ਨਜ਼ਰ ਆਉਂਦੇ ਨੇ ਤੇ ਜਿਹੜਾ ਵਾ ਲੋਕਾਂ ਦਾ ਗੱਲਬਾਤ ਵੀ ਕਰ ਲੈਂਦੇ। ਕੀ ਕਹਿਣਾ ਚਾਹੋਗੇ ਜੀ?
हाँ जी सर, मैं तो यही कहना चाहती हूँ भी शाह हमारे लिए तो एक तरह से भगवान था। बच्चे इतना से लेके इतना बड़ा होया हैगा कि वो हमारे साथ है, हम उसके साथ हैं। चाहे रात को हमारे को ਲੋੜ पड़ती है सर, रात को ਲੋੜ पड़ती है तो शाह खड़ा है। बाकी रहा कि किसी बच्चे को किसी को दुख होता है तो शाह खड़ा है, पानी का किसी की कमी है तो शाह खड़ा है, किसी किसी चीज की ਲੋੜ है तो शाह सारा साथ दे रहा है।
ਤਾਂ ਤੁਸੀਂ ਕਹਿ ਰਹੇ ਹੋ ਕਿ ਸ਼ਾਹ ਤੁਹਾਡੇ ਨਾਲ ਖੜਾ ਵਾ, ਪਰ ਸ਼ਾਹ ਜੀ ਕਹਿੰਦੇ ਤੁਸੀਂ ਨਾਲ ਖੜੇ ਹੋ।
ਅਸੀਂ ਵੀ ਖੜੇ हैं, ਤਾਂ ਹੀ खड़े होंगे जो वो हमारा साथ दे रहा है।
ਤਾਂ ਹੀ ਖੜੇ ਆ ਨਾ।
ਤਾਂ ਹੀ खड़े हैं जो कि वो हमारा साथ दे रहा है।
ਤਾਂ ਸਾਡਾ ਸਾਥ ਦਿੰਦੇ ਸੀਗੇ ਜਦੋਂ
ਤੇ ਹੁਣ ਵੀ ਹੈ।
और आज भी, आज तो वो खड़े हुए हैं।
ਤਾਂ ਲੋਕ ਜਿਹੜੇ ਨੇ ਆਪ ਮੁਹਾਰਾ ਹੋ ਕੇ ਮਨੀਸ਼ ਸ਼ਾਹ ਦੇ ਨਾਲ ਖੜੇ ਨੇ ਤੇ ਕਹਿੰਦੇ ਨੇ ਕਿ ਇਸ ਵਾਰ ਵਾਰਡ ਨੰਬਰ 64 ਤੋਂ ਇੰਦੂ ਸ਼ਾਹ ਨੂੰ ਜਿਤਾਣਾ ਹੈ। ਤਾਂ ਦੇਖਣਾ ਇਹ ਹੋਏਗਾ ਕਿ ਹੁਣ ਇਹ ਜਿਹੜੀ ਆਵਾਜ਼ ਹੈ 21 ਤਰੀਕ ਨੂੰ, 21 ਦਸੰਬਰ ਨੂੰ ਜਦੋਂ ਵੋਟਾਂ ਪੈਣਗੀਆਂ, ਉਸ ਦੇ ਵਿੱਚ ਕਿੰਨੀ ਕੁ ਤਬਦੀਲ ਹੁੰਦੀ ਹੈ ਤੇ ਕਿਸ ਦੇ ਹੱਕ ਦੇ ਵਿੱਚ ਇਹ ਵੋਟ ਪਾ ਕੇ ਆਪਣਾ ਕੌਂਸਲਰ ਚੁਣਦੇ ਆ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।